ਜੇ ਕਿਸੇ ਨੂੰ ਮਾਈਨਰ ਇੰਜਰੀ ਹੈ ਤਾਂ ਅਸੀਂ ਉਹਨੂੰ ਫਸਟ ਏਡ ਵਗੈਰਾ ਦੇ ਕੇ ਰਵਾਨਾ ਕਰ ਦਿੰਦਾ। ਜੇ ਉਹਨੂੰ ਮੇਜਰ ਇੰਜਰੀ ਹੈ ਤਾਂ ਅਸੀਂ ਉਹਨੂੰ ਹਸਪੀਟਲ ਲੈ ਕੇ ਜਾਂਦੇ ਆਂ।
ਹਸਪਤਾਲ ਪਹੁੰਚਾਉਣ ਤੋਂ ਬਾਅਦ ਉਹਦਾ ਪੂਰਾ ਜਿਹੜਾ ਡਾਟਾ ਆਪਣੇ ਕੋਲ ਲਿਖ ਲੈਂਦੇ ਆ। ਉਹਦੇ ਜਿਹੜਾ ਵਹੀਕਲ ਹੁੰਦਾ, ਉਹਨੂੰ ਥਾਣੇ ਪਹੁੰਚਾਉਂਦੇ ਆ।
ਆਹ ਸਾਡੇ ਲਵੇ ਫਸਟ ਏਡ ਕਿੱਟ ਨੇ, ਜਿਸ ਵਿੱਚ ਮੂਵ, ਬੀਟਾਡੀਨ, ਕਾਟਨ ਤੇ ਡੈਟੋਲ ਵਗੈਰਾ ਪੱਟੀਆਂ ਹੋ ਗਏ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ, ਕਿ 7 ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ।
92 ਚ ਬਣਿਆ ਹੋਵੇ, 93 ਚ ਬਣਿਆ ਹੋਵੇ, ਕਿੱਥੇ ਵੀ ਬਣਿਆ ਹੋਵੇ, आप कभी ना देखते आने हैं, ना लोगों को से पूछते हैं कि आप इधर भी कितना इलाका, उधर कितना इलाका, आपका बीच में एरिया का आपका रास्ता ਲੰਘ रहा है, क्या आपकी जिम्मेदारी नहीं कि इनके जब पानी का निकास आप करें? नहीं, जो किया टेक्निकली गलत है।
सर, 12-15 साल से बनी हुई, 12-15 साल में क्या अभी भी चौक के
नहीं, 15 ਸਾਲ ਤੋਂ, 15 ਸਾਲ ਤੋਂ ਮਗਰੋਂ ਧਰਤੀ ਨੀਵੀਂ ਨਹੀਂ ਹੋਈ। ਜੋ ਬੈੱਡ ਲੈਵਲ ਹੈ, ਉਹ ਹੁਣ ਤੱਕ ਕਿਸੇ ਨੇ ਦੇਖਿਆ ਹੀ ਨਹੀਂ। ਲੋਕ ਡੁੱਬਦੇ ਜਾਂਦੇ, ਨਾ ਤੁਸੀਂ ਸੁਣਦੇ ਹੋ, ਤੁਹਾਨੂੰ ਆਵਾਜ਼ ਮਾਰੋ ਨਾ।
बाबा जी, तभी हम लोग काम करते हैं सर।
काम आपने 90 में किया, 90 में गलत कर दिया, लोग डूबते रहे, किसी ने बात नहीं पूछी।
ਨਹੀਂ, ਉਦੋਂ ਸਹੀ ਸੀ ਸਰ।
नहीं, बाद में कैसे हो गया?
नहीं सर,
ਸਰ, ਇਹ 2 ਸਾਲ ਤੋਂ ਪ੍ਰੋਜੈਕਟ ਜਿਹੜਾ ਨਵਾਂ ਆਇਆ, ਉਸ ਦੇ ਤਾਂ ਕਰਕੇ ਜ਼ਿਆਦਾ ਆਉਣਾ ਸ਼ੁਰੂ ਹੋਇਆ।
इन्होंने साथ
ਕਾਕਾ, ਸਾਨੂੰ ਇਹ ਪ੍ਰੋਜੈਕਟ ਦਾ ਪਤਾ, ਪਾਣੀ ਥੱਲੇ ਦੀ ਲੰਘਣਾ ਪ੍ਰੋਜੈਕਟ, ਅਸੀਂ ਥੱਲੇ ਡੂੰਘਾ ਜਿੰਨਾ ਮਰਜ਼ੀ ਕਰ ਦਈਏ, ਪਾਣੀ ਤਾਂ ਉਹਦੇ ਵਿੱਚ ਦੀ ਲੰਘਣਾ ਨਾ, ਪਾਣੀ ਵਾਸਤੇ ਤੇ ਜਗ੍ਹਾ ਹੀ ਹੈ ਨਹੀਂ।
ਪਹਿਲਾਂ ਸਰ ਸਹੀ ਚੱਲ ਰਿਹਾ।
ਚ ਬਣਿਆ ਹੋਵੇ, 93 ਚ ਬਣਿਆ ਹੋਵੇ, ਕਿੱਥੇ ਵੀ ਬਣਿਆ ਹੋਵੇ, आप कभी ना देखते आने हैं, ना लोगों को से पूछते हैं कि आप इधर भी कितना इलाका, उधर कितना इलाका, आपका बीच में एरिया का आपका रास्ता ਲੰਘ रहा है, क्या आपकी जिम्मेदारी नहीं कि इनके जब पानी का निकास आप करें? नहीं, जो किया टेक्निकली गलत है।
सर, 12-15 साल से बनी हुई, 12-15 साल में क्या अभी भी चौक के
नहीं, 15 ਸਾਲ ਤੋਂ, 15 ਸਾਲ ਤੋਂ ਮਗਰੋਂ ਧਰਤੀ ਨੀਵੀਂ ਨਹੀਂ ਹੋਈ। ਜੋ ਬੈੱਡ ਲੈਵਲ ਹੈ, ਉਹ ਹੁਣ ਤੱਕ ਕਿਸੇ ਨੇ ਦੇਖਿਆ ਹੀ ਨਹੀਂ। ਲੋਕ ਡੁੱਬਦੇ ਜਾਂਦੇ, ਨਾ ਤੁਸੀਂ ਸੁਣਦੇ ਹੋ, ਤੁਹਾਨੂੰ ਆਵਾਜ਼ ਮਾਰੋ ਨਾ।
ਆਹ ਮਹੀਨਾ ਹੋ ਗਿਆ ਇਹਨਾਂ ਦੇ ਦਫ਼ਤਰ ਜਾ ਕੇ ਆਏ ਆ, ਇਹ ਨਹੀਂ ਮੰਨਦੇ।
ਕੀ ਗੱਲ ਹੈ? ਲੋਕਾਂ ਨੂੰ ਤੁਸੀਂ ਰੋੜਨਾ, ਇਹਦਾ ਸਾਰਾ ਖਰਚਾ ਤੁਹਾਡਾ ਹਾਈਵੇ ਤੇ ਪਊਗਾ, ਕਿਉਂਕਿ ਤੁਸੀਂ ਇਹ ਜਿਹੜਾ ਹੈਗਾ ਗਲਤ ਕੰਮ ਕੀਤਾ।
सर, ये रोड हमारे पास, सर, ये रोड हमारे,
ਇਹਦੀ ਜਿਹੜੀ ਇਹ ਵਿਭਾਗ ਦੇ ਨਾਲ ਤੁਸੀਂ ਉਦੋਂ ਇਹਨਾਂ ਨੂੰ ਪੁੱਛਿਆ, ਡਰੇਨੇਜ ਵਿਭਾਗ ਨੂੰ ਤੁਹਾਨੂੰ ਪੁੱਛਿਆ?
ਨਹੀਂ, ਇਹਨਾਂ ਕੋਲ ਐਨਓਸੀ ਸੀ ਇੱਕ ਦਿਖਾਓ ਕਿੱਥੇ।
सर, 12-15 साल डिपार्टमेंट से एनओसी मिलती है तभी हम लोग काम करते हैं सर।
नहीं नहीं, जब काम आपने 90 में किया, 90 में गलत कर दिया, लोग डूबते रहे, किसी ने बात नहीं पूछी।
ਨਹੀਂ, ਉਦੋਂ ਸਹੀ ਸੀ ਸਰ।
नहीं, बाद में कैसे हो गया?
नहीं सर,
ਸਰ, ਇਹ 2 ਸਾਲ ਤੋਂ ਪ੍ਰੋਜੈਕਟ ਜਿਹੜਾ ਨਵਾਂ ਆਇਆ, ਉਸ ਦੇ ਤਾਂ ਕਰਕੇ ਜ਼ਿਆਦਾ ਹੋਣਾ ਸ਼ੁਰੂ ਹੋਇਆ।
इन्होंने साथ
ਕਾਕਾ, ਸਾਨੂੰ ਇਹ ਪ੍ਰੋਜੈਕਟ ਦਾ ਪਤਾ, ਪਾਣੀ ਪਾਣੀ ਥੱਲੇ ਦੀ ਲੰਘਣਾ ਪ੍ਰੋਜੈਕਟ, ਅਸੀਂ ਥੱਲੇ ਡੂੰਘਾ ਜਿੰਨਾ ਮਰਜ਼ੀ ਕਰ ਦਈਏ, ਪਾਣੀ ਤਾਂ ਉਹਦੇ ਵਿੱਚ ਦੀ ਲੰਘਣਾ ਨਾ, ਪਾਣੀ ਵਾਸਤੇ ਤੇ ਜਗ੍ਹਾ ਹੀ ਹੈ ਨਹੀਂ।
ਉਹ ਪਹਿਲਾਂ ਸਰ ਸਹੀ ਚੱਲ ਰਿਹਾ ਪ੍ਰੋਜੈਕਟ, ਅੱਜ ਹੁਣ ਨਵਾਂ ਪ੍ਰੋਜੈਕਟ ਆਇਆ ਨਾ ਡਾਊਨ, ਤਾਂ ਕਰਕੇ ਸਾਰੀ ਦਿੱਕਤ ਆ ਗਈ।
ਕੀ ਸਹੀ ਚੱਲਦਾ ਹੁਣ ਸਾਨੂੰ ਦੱਸੋ। ਨਹੀਂ ਨਹੀਂ, ਕੀ ਸਹੀ ਚੱਲਦਾ ਕਿ ਲੋਕਾਂ ਨੇ ਰੌਲਾ
ਭਾਈ, ਪਹਿਲੋਂ ਸਹੀ ਪਤਾ ਕਿਉਂ ਚੱਲਦਾ ਸੀਗਾ? ਉਹ 'ਚ ਗਾਰ ਭਰੀ ਹੋਈ ਸੀਗੀ, ਉਹ ਗਾਰ ਭਰੀ ਕਰਕੇ ਉੱਤੋਂ ਉੱਤੋਂ ਪਾਣੀ ਨਿਕਲ ਜਾਂਦਾ ਸੀ।
ਬਾਹਰ ਕੱਢ ਦਿੱਤੀ ਹੈ।
ਹੁਣ ਇਹਨਾਂ ਨੇ ਬਣਾਇਆ ਨਾਲਾ, ਗਾਰ ਕੱਢ ਦਿੱਤੀ ਹੈ, ਉਹ ਡਾਊਨ ਹੋ ਗਿਆ।
ਹੁਣ ਇਹ ਲੈਵਲ ਤੇ ਆਏ।
ਇਹੋ ਗੱਲ ਹੀ ਮੈਂ
ਤੁਸੀਂ ਲੈਵਲ ਤੇ ਨਹੀਂ ਬਣਾਇਆ। ਜੇ ਲੈਵਲ ਤੇ ਬਣਾਇਆ ਹੁੰਦਾ ਤੇ ਜਦੋਂ ਇਹ ਲੈਵਲ ਤੇ ਜਾਂਦੇ, ਜੋ ਇਹਨਾਂ ਦਾ ਲੈਵਲ ਆ, ਪਟੀਸ਼ਨ ਲੈਵਲ ਆ, ਤੇ ਤੁਹਾਡਾ ਉੱਥੇ ਚਾਹੀਦਾ ਸੀ।
ਹਾਂਜੀ ਹਾਂਜੀ। ਮਹੀਨੇ ਤੱਕ ਬਰਸਾਤ ਚਾਲੂ ਹੋਣ ਵਾਲੀ ਹੈ, ਸਾਰੀ ਕਲੋਨੀ ਡੁੱਬ ਜਾਣੀ ਆ।
ਤੁਸੀਂ ਉਹਨੂੰ ਇਹ ਕਿੰਨੇ ਫੁੱਟ ਦਾ ਫਰਕ ਆ?
6 ਫੁੱਟ ਦਾ ਜੀ।
3-4 ਫੁੱਟ ਦਾ ਪਤਾ
6 ਫੁੱਟ ਦਾ ਹੋ ਗਿਆ।
4 ਫੁੱਟ ਦਾ ਟੈਕਨੀਕਲੀ ਤੁਹਾਡੇ ਪਾਣੀ ਦੇ ਨਿਕਾਸ ਦੇ 4 ਫੁੱਟ ਦਾ ਫਰਕ ਆ। ਇਹ ਬਾਰਿਸ਼ਾਂ ਆਉਣ ਵਾਲੀਆਂ, ਤੁਹਾਨੂੰ ਇਹ ਸਾਰੇ ਪਿੰਡਾਂ ਵਾਲੇ ਕਹਿ ਹਟੇ ਤੇ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਅੱਜ ਆਹ ਤੁਹਾਡੀ ਵੀਡੀਓ ਜਿਹੜੀ ਹੈਗੀ ਆ, ਦੇਖ ਸਕਦੇ ਹੋ ਤੁਹਾਡਾ ਜਿਹੜਾ ਕੰਮ ਕੀਤਾ, ਕਿਉਂਕਿ ਤੁਸੀਂ ਮੰਨਦੇ ਹੀ ਨਹੀਂ। ਪਹਿਲੀ ਗੱਲ ਤਾਂ ਸੁਣਦੇ ਹੀ ਨਹੀਂ ਤੁਸੀਂ। ਤੁਹਾਡੇ ਕੋਲ ਇਸ ਦਿਨ ਪਹਿਲੇ ਦਿਨ ਜਿਹੜਾ ਹੈਗਾ ਅਸੀਂ ਫੋਨ ਲਾਇਆ, ਸਾਡਾ ਫੋਨ ਨਹੀਂ ਚੱਕਿਆ। ਫਿਰ ਹੁਣ ਮਗਰੋਂ ਉਹ ਜਿਹੜਾ ਹੈਗਾ ਉਹਨੂੰ ਮੈਸੇਜ ਲਾਇਆ ਵੀ ਤੇ ਤੁਹਾਡਾ ਜਿਹੜਾ ਹੈਗਾ ਤੁਸੀਂ ਕਿੱਦਾਂ ਚੱਕੋਗੇ ਫੋਨ? ਫਿਰ ਉਹਨਾਂ ਨੇ ਫੋਨ ਚੱਕਿਆ। ਸੋ ਆਹ ਜਿਹੜਾ ਜੋ ਕੁਝ ਵੀ ਹੈ ਤੁਹਾਡਾ, ਇਹਨਾਂ ਨੂੰ ਕਿੰਨੀ ਵਾਰੀ ਲਿਖ ਚੁੱਕੇ ਤੁਸੀਂ?
ਉਹ 5-6 ਵਾਰੀ ਲਿਖ
ਪੰਜ ਵਾਰੀ ਇਹ ਲਿਖ ਚੁੱਕੇ ਆ ਹਾਈਵੇ ਨੂੰ ਵੀ ਇਹਨੂੰ ਠੀਕ ਕਰੋ।
ਬਾਬਾ ਜੀ, 10 ਵਾਰੀ ਮੈਂ ਮੁਹੱਲਾ ਇਹਨਾਂ ਦੇ ਦਫ਼ਤਰ ਜਾ ਆਇਆ, ਚਾਰ ਵਾਰੀ ਇਹਨਾਂ ਦੇ। ਇਹ ਕਦੀ ਕਹਿ ਦਿੰਦੇ ਲੁਧਿਆਣੇ ਵਾਲੇ ਦੇ ਅੰਦਰ
ਦੱਸੋ,
ये सर
ਸੜਕ ਆਂਦੀ ਹੈ।
ਕਿਸੇ ਨੇ ਨਹੀਂ ਜਾਣਾ, ਕਿਤੇ ਨਹੀਂ ਜਾਣਾ, ਤੁਸੀਂ ਇਹਨੂੰ ਕਰਕੇ ਦੇਣਾ।
ਠੀਕ ਹੈ।
ਕਿਉਂ ਜਾਣ ਤੁਰੇ ਫਿਰਨੇ?
ਉਹ ਬਈ ਇਹ ਪਹਿਲਾਂ ਕਹਿੰਦੇ।
ਇਹਨਾਂ ਨੇ ਗੁਨਾਹ ਕੀ ਕੀਤਾ, ਸਾਨੂੰ ਇਹ ਦੱਸੋ ਵੀ ਆਪਣੇ ਖੇਤਾਂ ਦੇ ਵਿੱਚ ਦੀ ਤੁਸੀਂ ਤੁਹਾਨੂੰ ਰਾਹ ਦਿੱਤਾ ਲੰਘਣ ਵਾਸਤੇ, ਤੁਸੀਂ ਕੰਮ ਕੀਤਾ, ਪੈਸੇ ਲਏ ਆ। ਇਹ ਸਮੱਸਿਆ ਕਿਹਨੇ ਦੇਖਣੀ? ਤੁਹਾਡੇ ਪਿਓ ਨੇ? ਤੁਸੀਂ ਟੈਕਨੀਕਲ ਇੰਜੀਨੀਅਰ ਆ, ਤੁਸੀਂ ਇਹਦਾ ਹਾਈਵੇ ਬਣਾਇਆ, ਇਹ 4 ਫੁੱਟ ਜਿਹੜਾ ਹੈਗਾ ਮਹਿਕਮੇ ਨੂੰ ਉਦੋਂ ਨਹੀਂ ਪੁੱਛਿਆ ਹੋ ਤੁਸੀਂ? ਜੇ ਪੁੱਛਿਆ ਹੁੰਦਾ ਤੁਹਾਨੂੰ ਉਹ ਦੱਸਦੇ ਵੀ ਇਹਦੀ ਡੂੰਘਾਈ ਕੀ ਹੈ। ਤੁਸੀਂ ਕਿਸੇ ਦਾ ਗੱਲ ਹੀ ਨਹੀਂ ਚੁੱਕਦੇ ਵੀ ਅਸੀਂ ਹਾਈਵੇ ਵਾਲੇ। ਹਾਈਵੇ ਵਾਲੇ ਦਾ ਮਤਲਬ ਇਹ ਥੋੜਾ ਕਿ ਤੁਹਾਨੂੰ ਸੈਂਟਰ ਸਰਕਾਰ ਪੈਸੇ ਦਿੰਦੀ ਆ ਤੇ ਤੁਸੀਂ ਇੱਥੇ ਕਿਸੇ ਦੀ ਉਹਨਾਂ ਦੇ ਜੀਵਨ ਮਾਲ ਦੇ ਵੀ ਤੁਸੀਂ ਰਾਖੀ ਨਹੀਂ।
ਇਸੇ ਤਰ੍ਹਾਂ ਹੀ ਬੁੱਢੇ ਦਰਿਆ ਦੇ ਉੱਤੇ 4 ਦਿਨ ਹੋ ਗਏ, 6-5 ਦਿਨ, ਹਾਈਵੇ ਵਾਲਾ ਹਜੇ ਤੱਕ ਨਹੀਂ ਉੱਥੇ ਕੋਈ ਪਹੁੰਚਿਆ। 5 ਦਿਨ ਹੋ ਗਏ ਉਹਦੇ ਵਿੱਚੋਂ ਨਿਕਾਸੀ ਕਰ ਰਿਹਾ। ਜਿਹਨੇ ਬਣਾਇਆ ਵਾ ਉਹਦੀ ਡਿਊਟੀ ਬਣਦੀ ਆ ਵੀ ਉਹਨੂੰ ਮਲਬੇ ਨੂੰ ਚੱਕਣਾ। ਉੱਥੇ ਉਹ ਹੋ ਰਿਹਾ। ਇੱਥੇ ਸਾਨੂੰ ਕੱਲ ਪਤਾ ਲੱਗਾ ਸੀ, ਇਹਨਾਂ ਨੂੰ ਕਿਹਾ ਵੀ ਇਹਦੇ ਵਿੱਚ ਪਾਣੀ ਛੱਡਣਾ। ਕਹਿੰਦੇ ਜੀ ਉਹ ਤਾਂ ਪਾਣੀ ਆ ਪ੍ਰੋਬਲਮ ਆ। ਅਸੀਂ ਕਿ ਤੁਸੀਂ ਪਹਿਲਾਂ ਨਹੀਂ ਦੱਸਿਆ? ਕਹਿੰਦੇ ਜੀ ਅਸੀਂ 4-5 ਵਾਰੀ ਅਸੀਂ ਨੈਸ਼ਨਲ ਹਾਈਵੇ ਨੂੰ ਲੈਟਰ ਲਿਖ ਚੁੱਕੇ ਹਾਂ, ਅਸੀਂ ਕਿਹਾ ਸਾਨੂੰ ਭੇਜੋ। ਉਹ ਅਸੀਂ ਇਹਨਾਂ ਕੋਲ ਮੰਗਾਏ ਆ ਤੇ ਅਸੀਂ ਉਹ ਦੇਖਿਆ ਇਹਨਾਂ ਨੇ। ਤੇ ਅੱਜ ਤਾਂ ਅਸੀਂ ਆਏ ਆ ਕਿ ਦੇਖੀਏ ਕਾਰਨ ਕੀ ਹੈ। ਜੇ ਚਾਰ ਲੈਟਰ ਵੀ ਲਿਖ ਚੁੱਕੇ, ਤੁਸੀਂ ਇਹਨਾਂ ਦੀ ਗੱਲ ਸੁਣੀ ਕਿਉਂ ਨਹੀਂ?
ਬਾਬਾ ਜੀ, ਅਸੀਂ ਲੁਧਿਆਣੇ ਵੀ ਫੋਨ ਕੀਤਾ, ਉਹ ਕਹਿੰਦੇ ਵੀ ਜਲੰਧਰ ਵਾਲਿਆਂ ਕੋ, ਜਲੰਧਰ ਵਾਲੇ ਕਹਿੰਦੇ ਲੁਧਿਆਣੇ ਵਾਲਿਆਂ ਦੇ ਅੰਡਰ ਆਉਂਦਾ।
ਤੁਸੀਂ ਸੁਣੀ ਕਿਉਂ ਨਹੀਂ ਇਹਨਾਂ ਦੀ ਗੱਲ?
ਇਹ ਇੱਕ ਦੂਜੇ ਤੋਂ ਸੁੱਟੀ ਜਾਂਦੇ ਨੇ ਇੱਕ ਦੂਜੇ ਤੇ।
ਤੁਸੀਂ ਇਹਨਾਂ ਨੂੰ ਨਾ ਤੁਹਾਡਾ ਇਹਦਾ ਜਿਹੜਾ ਹੈਗਾ ਉੱਤੇ ਕਰਦੇ ਇਹਨਾਂ ਦੀ ਤੁਹਾਡੇ ਵਾਸਤੇ ਨਹੀਂ। ਇਹ ਜਿਹੜਾ ਹੈਗਾ ਕੋਸ਼ਿਸ਼ ਕਰਦੇ ਆ ਕਿ ਹਾਈਵੇ ਵਾਲਾ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ, ਇਹਨਾਂ ਨੇ ਕਰਨਾ ਹੈ, ਇਹਨਾਂ ਨੇ ਗਲਤ ਬਣਾਇਆ, ਕਿਉਂਕਿ ਹੁਣ ਤੱਕ ਕਿਸੇ ਨੇ ਨਾ ਰੁੜ ਵੀ ਜਾਓ ਲੋਕ, ਕਿਸੇ ਨੇ ਪੁੱਛਣਾ ਥੋੜੋ।
ਹਾਂਜੀ ਹਾਂਜੀ ਸਰ। ਹਾਂਜੀ
ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ, ਉਹਨਾਂ ਦਾ ਹੈਗਾ 4 ਦਿਨ ਰੋਟੀਆਂ ਖਵਾ ਦਾਂਗੇ। ਪਰ ਉਹਦਾ ਰੁੜਨ ਦਾ ਕਾਰਨ ਕੀ ਹੈ? ਤੁਹਾਡੀ ਇਹ ਪੁਲੀ ਹੈ, ਨੈਸ਼ਨਲ ਹਾਈਵੇ ਆ।
ਬਿਲਕੁਲ ਜੀ। ਅੱਗੇ ਬਾਬਾ ਜੀ ਸਾਰਾ ਸਾਫ਼ ਹੈਗਾ, ਬਸ ਇੱਥੇ ਰੁਕਿਆ ਕੰਮ ਸਾਰਾ ਹੀ।
ਇਹ ਪਾਣੀ ਇੱਥੋਂ ਉੱਚਾ, ਇਧਰਲਾ ਬੰਨਾ ਬੈੱਡ ਉੱਚਾ 4 ਫੁੱਟ। ਜਦੋਂ ਉੱਚਾ ਹੋਵੇ ਤੇ 4 ਫੁੱਟ ਪਾਣੀ ਆਪੇ ਭਰਨਾ, ਇਲਾਕੇ 'ਚ 4 ਫੁੱਟ ਪਾਣੀ ਭਰੂਗਾ ਤਾਂ ਹੀ ਨਿਕਲੂਗਾ। ਸੋ ਇਹ ਬਿਲਕੁਲ ਬਿਲਕੁਲ
ਪਿਛਲੇ ਪਾਸੇ ਬਾਬਾ ਜੀ ਪਰਸੋਂ ਨਾ ਪਰਸੋਂ ਪਿਛਲੇ ਪਾਸੇ
ਪਿੱਛੇ ਤੱਕ ਹੀ ਏਦਾਂ ਹੀ ਪਾਣੀ ਖੜਾ।
ਖੜਾ ਹੀ ਹੋਊਗਾ 4 ਫੁੱਟ ਪੂਰੇ ਡਾਰ ਲੱਗੀ।
ਅੰਦਰ ਚਲ ਗਿਆ। ਕੱਲ ਨੂੰ ਪਾਣੀ ਆਣਾ
ਕੋਈ ਮੀਂਹ ਆਣਾ ਹੈਗਾ ਤੇ ਲੋਕਾਂ ਦੇ ਸਮਾਨ ਵੀ ਖਰਾਬ ਹੋਣੇ ਸਾਰੇ।
ਪਿਛਲੇ ਪਾਸੇ ਨਾ ਬਾਬਾ ਜੀ, ਪਿਛਲੇ ਹਫਤੇ ਉਹ ਘਰਾਂ ਦੇ ਵਿੱਚ ਵੜ ਗਿਆ ਪਾਣੀ ਸਾਰਾ, ਮੋਟਰਾਂ ਲਾ ਲਾ ਕੱਢਿਆ ਸਾਰਾ, ਇੰਨਾ ਪਾਣੀ ਘਰਾਂ 'ਚ ਵੜ ਗਿਆ ਸੀ ਇਹਨਾਂ ਦੇ।
ਨਹੀਂ ਨਹੀਂ
ਉਹ ਅਸੀਂ ਸਾਡੇ ਕੋਲ ਵੀਡੀਓ ਵੀ ਪਈ ਹੈ ਬਾਬਾ ਜੀ।
ਨਹੀਂ, ਅੱਗੇ ਕਿੱਦਾਂ ਨਿਕਲਦਾ ਸੀ? ਅੱਗੇ ਪਾਣੀ ਇਹਦਾ ਮਤਲਬ ਦਿਹਾੜੀ ਕਰ ਰਹਿੰਦਾ ਹੋਣਾ, ਕਿਉਂਕਿ ਉੱਚਾ ਸੀਗਾ ਥੱਲੇ, ਬੈੱਡ ਦਾ ਖਾਲੀ ਸੀ।
ਪਹਿਲਾਂ ਨਾ, ਹਾਂਜੀ ਹਾਂਜੀ, ਖਾਲੀ
ਹੁਣ ਇਹਨਾਂ ਨੇ ਆਪਣੇ ਲੈਵਲ ਤੇ ਬਣਾਇਆ।
ਹਾਂਜੀ, ਉਹ ਨੀਵਾਂ ਹੋ ਗਿਆ ਹੁਣ।
ਜਿਹੜਾ ਹੁਣ ਡਰੇਨ ਵਿਭਾਗ ਨੇ ਬਣਾਇਆ, ਆਪਣੇ ਲੈਵਲ ਤੇ ਬਣਾਇਆ।
ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ ਬੈੱਡ ਉੱਚਾ ਹੋ ਗਿਆ।
ਇਹਨਾਂ ਨੇ ਉਸ ਵੇਲੇ ਡਰੇਨ ਵਿਭਾਗ ਨੂੰ ਪੁੱਛਿਆ ਹੀ ਨਹੀਂ।
ਹਾਂਜੀ ਹਾਂਜੀ
ਜੇ ਪੁੱਛਿਆ ਤਾਂ ਅਸੀਂ ਕਹਿੰਦੇ ਹਾਂ ਕੋਈ ਇਹ ਨਹੀਂ ਕੋਈ ਅਧਿਕਾਰੀ ਦੱਸਦਾ, ਉਹਨਾਂ ਨੂੰ ਪਤਾ ਹੁਣ ਇਹਨਾਂ ਨੇ ਇਸੇ ਕਰਕੇ ਬਣਿਆ। ਇਹਨਾਂ ਨੇ ਮਤਲਬ ਜਿਹੋ ਜਿਹਾ ਸੀਗਾ ਪੈਸੇ ਦਿੱਤੇ ਦੁਕਾਨ ਤੁਰ ਗਏ ਜੀ, ਆਹ ਅਸੀਂ ਪੁਲੀ ਰੱਖ ਦਿੱਤੀ ਹੈ।
ਹਾਂਜੀ।
ਉਸ ਵੇਲੇ ਜਿਹੜੀ ਹੈਗੀ ਹੈ, ਜਦੋਂ ਹੁਣ ਇਹਦੀ ਲੈਵਲਿੰਗ ਹੋਈ ਹੈ ਤੇ ਇਹ ਜਿਹੜੀ ਹੈਗੀ ਹੈ ਪਾਣੀ ਪਿੱਛੇ ਭਰਨ ਦਾ ਕਾਰਨ, ਰੁਕਣ ਦਾ ਕਾਰਨ, ਹਟ ਹੋਣ ਦਾ ਕਾਰਨ ਇਹੀ ਹੈ। ਕੋਈ ਨਹੀਂ, ਅਸੀਂ ਕਰਦੇ ਕੋਸ਼ਿਸ਼ ਕਰਦੇ।